ਜੇ ਦੇਖੋ ਬੰਦਾ ਉਹਦੀ ਫਿਜ਼ੀਕ ਦੇਖਣ ਨੂੰ ਤੁਹਾਨੂੰ ਚੰਗੀ ਨਹੀਂ ਲੱਗ ਰਹੀ, ਸਿਰਫ ਉਹਦਾ ਢਿੱਡ ਬਾਹਰ ਆਇਆ ਹੋਇਆ ਜਾਂ ਫਿਰ ਉਹਦੀ ਧੌਣ ਬਾਹਰ ਆਈ ਹੋਈ ਹੈ ਜਾਂ ਫਿਰ ਉਹਦੀ ਅਨਨੈਸੈਸਰੀ Fat ਉਹਦੀ ਬਾਡੀ ਤੇ ਚੰਬੜੀ ਹੋਈ ਹੈ, ਉਹਨੂੰ ਮੋਟਾਪਾ ਕਹਾਂਗੇ ਆਪਾਂ। ਜੇ ਹੁਣ ਬੰਦਾ ਹੈ ਹੀ ਪੈਦਾਇਸ਼ੀ ਮੋਟਾ ਹੈ, ਉਹਨੂੰ ਆਪਾਂ ਮੋਟਾ ਨਹੀਂ ਕਹਿ ਸਕਦੇ। ਉਹ ਸਗੋਂ ਦੂਜਿਆਂ ਦੇ ਨਾਲੋਂ ਉਹਦੀ ਜਿਹੜੀ ਬਾਡੀ ਆ ਉਹ ਠੀਕ ਹੁੰਦੀ ਹੈ। ਜੈਨੇਟਿਕਲੀ ਜਿਹੜਾ ਸਰੀਰ ਭਾਰਾ ਆ, ਜਿਹਦੇ ਮਾਂ ਪਿਓ ਭਾਰੇ ਨੇ, ਉਹ ਭਾਰਾ ਹੀ ਰਹੇਗਾ। ਮੋਟਾਪਾ ਇੱਕ ਸਿਗਨਲ ਹੈ ਕਿ ਜੋ ਵੀ ਤੁਸੀਂ, ਸਰੀਰ ਦਾ ਸਿਗਨਲ ਹੈ ਵੀ ਜੋ ਵੀ ਤੂੰ ਮੈਨੂੰ ਦੇ ਰਿਹਾ, ਮੇਰੇ ਵੱਲੋਂ ਉਹਨੂੰ ਡਿਸਕਾਰਡ ਕੀਤਾ ਜਾ ਰਿਹਾ, ਸੁੱਟਿਆ ਜਾ ਰਿਹਾ।
ਕੀ ਤੁਹਾਨੂੰ ਲੱਗਦਾ ਵੀ ਉਹ ਐਕਸਰਸਾਈਜ਼ ਉਹ ਨਹੀਂ ਕਰ ਰਹੀਆਂ, ਸਿਰਫ dieting ਉਹ ਕਰ ਰਹੀਆਂ ਜਾਂ ਕੁਝ ਇਦਾਂ ਦੇ ਟ੍ਰੀਟਮੈਂਟ ਲੈ ਰਹੀਆਂ, ਉਹ ਕਿੰਨਾ ਕੁ ਸਹੀ ਆ?
ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਅੱਗੇ ਜਾ ਕੇ ਸਾਡਾ ਵਿਆਹ ਵੀ ਹੋਣਾ ਹੈ, ਅਸੀਂ ਮਾਂ ਵੀ ਬਣਨਾ ਹੈ, ਸਾਡੇ ਦੇ ਵਿੱਚ ਕੋਈ ਨਿਊਟ੍ਰੀਸ਼ਨ ਹੈ ਹੀ ਨਹੀਂ ਅੱਜ ਦੀ ਡੇਟ ਦੇ ਵਿੱਚ, ਤੇ ਫਿਰ ਅੱਗੇ ਜਾ ਕੇ ਫਿਰ ਕੀ ਕਰਾਂਗੀਆਂ? ਸੋ ਪਤਲੇ ਹੋਣ ਦੇ ਚੱਕਰ ਵਿੱਚ ਬਹੁਤ ਸਾਰੀਆਂ ਬੀਬੀਆਂ ਭੈਣਾਂ ਨੇ ਇਹ ਕੰਮ ਕੀਤਾ ਕਿ ਡਾਈਟ ਨੂੰ ਛੱਡ ਦਿੱਤਾ। ਬਹੁਤ ਜ਼ਿਆਦਾ ਡਾਈਟ ਨੂੰ ਆਪਣੇ ਨੂੰ ਟਾਈਟ ਕਰ ਦਿੰਦੀਆਂ ਨੇ ਨਾ, ਉਹਨਾਂ ਦੇ ਵਿੱਚ ਫਿਰ ਇੰਨੀ ਵੀਕਨੈਸ ਆ ਜਾਂਦੀ ਆ, ਫਿਰ ਉਹਨਾਂ ਨੂੰ ਜ਼ਿੰਦਗੀ ਸਰਵਾਈਵਲ ਵਾਸਤੇ ਵੀ ਉਹਨਾਂ ਕੋਲ ਹਿੰਮਤ ਜਿਹੜੀ ਨਹੀਂ ਬਚਦੀ। ਤਾਂ ਇਦਾਂ ਨਹੀਂ ਕਰਨਾ ਚਾਹੀਦਾ।
Fat ਦੀ ਗੱਲ ਕੀਤੀ, ਮੋਟਾਪੇ ਦੀ ਗੱਲ ਕੀਤੀ, ਆਪਾਂ ਦੇਖਦੇ ਹਾਂ ਕਿ ਇਹ ਵੀ ਇੱਕ ਗੰਭੀਰ ਸਮੱਸਿਆ ਬਣਦੀ ਜਾ ਰਹੀ ਹੈ, ਹਨਾ? ਛੋਟੇ ਛੋਟੇ ਬੱਚੇ ਹੈ, ਉਹ ਵੀ ਮੋਟਾਪੇ ਦਾ ਸ਼ਿਕਾਰ ਹੋ ਰਹੇ ਆ। ਮੋਟਾਪੇ ਦੀ ਡੈਫੀਨੇਸ਼ਨ ਕੀ ਹੈ? ਜਿਵੇਂ ਇੱਕ ਬੰਦਾ ਮੋਟਾ ਹੈ ਪਰ ਉਹ ਸਰੀਰਕ ਤੌਰ ਤੇ ਬਿਲਕੁਲ ਤੰਦਰੁਸਤ ਆ, ਉਹਨੂੰ ਕੋਈ ਬਿਮਾਰੀ ਨਹੀਂ ਹੈਗੀ। ਕੀ ਸਹੀ ਡੈਫੀਨੇਸ਼ਨ ਆ ਔਰ ਰੀਜ਼ਨ ਕੀ ਮੰਨਦੇ ਹੋ ਇਹਦਾ, ਮੋਟਾਪੇ ਦਾ?
ਮੋਟਾਪਾ ਜੀ ਦੇਖੋ ਇਸ ਤਰ੍ਹਾਂ ਹੈ ਕਿ ਜਿਹੜਾ ਬੰਦਾ ਜਿਹੜਾ ਜੈਨੇਟਿਕਲੀ ਜਿਹੜਾ ਸਰੀਰ ਭਾਰਾ ਆ, ਜਿਹਦੇ ਮਾਂ ਪਿਓ ਭਾਰੇ ਨੇ, ਉਹ ਭਾਰਾ ਹੀ ਰਹੇਗਾ। ਉਹਦੀ ਬਾਡੀ ਕਿੰਨੀ ਵੀ ਕੋਸ਼ਿਸ਼ ਕਰ ਲੇ, ਉਹਦੇ ਮਸਲ ਜੇ ਉਹ ਬਣਾ ਲੈਂਦਾ ਬਹੁਤ ਜ਼ਿਆਦਾ ਮਿਹਨਤ ਕਰਕੇ, ਫਿਰ ਵੀ ਉਹ ਥੋੜ੍ਹਾ ਜਿਹਾ ਤੁਹਾਨੂੰ ਦੇਖਣ ਨੂੰ ਮੋਟਾ ਹੀ ਲੱਗੇਗਾ, ਥੋੜ੍ਹਾ ਭਾਰਾ ਹੀ ਲੱਗੇਗਾ। ਪਰ ਜਿਹੜਾ ਬੰਦਾ ਥੋੜ੍ਹਾ ਪਤਲਾ ਹੈ ਤੇ ਉਹਦਾ ਢਿੱਡ ਬਾਹਰ ਨਿਕਲ ਆਇਆ, ਜੇ ਦੇਖੋ ਬੰਦਾ ਉਹਦੀ ਫਿਜ਼ੀਕ ਦੇਖਣ ਨੂੰ ਤੁਹਾਨੂੰ ਚੰਗੀ ਨਹੀਂ ਲੱਗ ਰਹੀ, ਸਿਰਫ ਉਹਦਾ ਢਿੱਡ ਬਾਹਰ ਆਇਆ ਹੋਇਆ ਜਾਂ ਫਿਰ ਉਹਦੀ ਧੌਣ ਬਾਹਰ ਆਈ ਹੋਈ ਹੈ ਜਾਂ ਫਿਰ ਉਹਦੀ ਅਨਨੈਸੈਸਰੀ Fat ਉਹਦੀ ਬਾਡੀ ਤੇ ਚੰਬੜੀ ਹੋਈ ਹੈ, ਉਹਨੂੰ ਮੋਟਾਪਾ ਕਹਾਂਗੇ ਆਪਾਂ। ਜਿਹੜਾ ਪੈਦਾਇਸ਼ੀ ਜਿਹੜਾ ਬੰਦਾ ਥੋੜ੍ਹਾ ਜਿਹਾ ਸਰੀਰ ਦਾ ਖੁੱਲ੍ਹਾ ਆ, ਭਾਰਾ ਆ, ਉਹਨੂੰ ਆਪਾਂ ਉਹਨੂੰ ਮੋਟਾਪਾ ਨਹੀਂ ਕਹਾਂਗੇ। ਮੋਟਾਪਾ ਇਹ ਹੈ ਕਿ ਬਾਡੀ ਦੇ ਵਿੱਚ ਐਕਸੈਸ Fat, ਠੀਕ ਹੈ। ਜੇ ਹੁਣ ਬੰਦਾ ਹੈ ਹੀ ਪੈਦਾਇਸ਼ੀ ਮੋਟਾ ਹੈ, ਉਹਨੂੰ ਆਪਾਂ ਮੋਟਾ ਨਹੀਂ ਕਹਿ ਸਕਦੇ। ਉਹ ਸਗੋਂ ਦੂਜਿਆਂ ਦੇ ਨਾਲੋਂ ਉਹਦੀ ਜਿਹੜੀ ਬਾਡੀ ਆ ਉਹ ਠੀਕ ਹੁੰਦੀ ਹੈ, ਉਹਨੂੰ ਕੋਈ ਰੋਗ ਨਹੀਂ ਹੁੰਦਾ। ਤੇ ਜਿਹੜਾ ਪਤਲਾ ਬੰਦਾ ਹੁੰਦਾ, ਖਾ ਖਾ ਕੇ ਜੋ ਆਪਣਾ ਢਿੱਡ ਵਧਾ ਲਵੇ, ਉਹਨੂੰ ਬਹੁਤ ਜ਼ਿਆਦਾ ਰੋਗ ਹੁੰਦੇ ਆ। ਉਹਦਾ ਸਭ ਤੋਂ ਪਹਿਲਾਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਲਿਵਰ ਹੀ ਫੈਟੀ ਹੁੰਦਾ, ਤੇ ਲਿਵਰ ਫੈਟੀ ਹੋਣ ਤੋਂ ਬਾਅਦ ਫਿਰ ਉਹਨੂੰ ਸੰਗ੍ਰਹਿਣੀ ਹੋਣ ਦਾ ਡਰ ਹੋ ਜਾਂਦਾ, IBS ਹੋਣ ਦਾ ਡਰ ਹੋ ਜਾਂਦਾ ਨਾ, ਉਹਦਾ ਢਿੱਡ ਚੰਗੀ ਤਰ੍ਹਾਂ ਖਾਲੀ ਨਹੀਂ ਹੁੰਦਾ। ਫਿਰ ਉਹਨੂੰ ਹਾਰਟ ਅਟੈਕ ਦਾ ਡਰ ਹੋ ਜਾਂਦਾ, ਫਿਰ ਉਹਨੂੰ ਵਾਲ ਛੇਤੀ ਚਿੱਟੇ ਹੋਣ ਦਾ ਡਰ ਹੋ ਜਾਂਦਾ, ਫਿਰ ਉਹਨੂੰ ਡਾਇਬਟੀਜ਼ ਦਾ ਡਰ ਹੋ ਜਾਂਦਾ। ਜੀ ਮੋਟਾਪੇ ਤੋਂ ਹੀ ਮੋਟਾਪਾ ਸ਼ੁਰੂਆਤ ਆ। ਅੱਗੇ ਮੋਟਾਪਾ ਇੱਕ ਸਿਗਨਲ ਹੈ ਕਿ ਜੋ ਵੀ ਤੁਸੀਂ, ਸਰੀਰ ਦਾ ਸਿਗਨਲ ਹੈ ਵੀ ਜੋ ਵੀ ਤੂੰ ਮੈਨੂੰ ਦੇ ਰਿਹਾ, ਮੇਰੇ ਵੱਲੋਂ ਉਹਨੂੰ ਡਿਸਕਾਰਡ ਕੀਤਾ ਜਾ ਰਿਹਾ, ਸੁੱਟਿਆ ਜਾ ਰਿਹਾ। ਤੂੰ ਕੋਈ ਚੱਜ ਦੀ ਚੀਜ਼ ਮੈਨੂੰ ਖਾਣ ਨੂੰ ਦੇ ਤੇ ਇਹ Fat ਦਾ ਕਿਸੇ ਪਾਸੇ ਕੁਛ ਕਰ। ਜਿਵੇਂ ਮੰਨ ਲਓ ਸਾਡੇ ਘਰ ਦੇ ਵਿੱਚ ਕੂੜਾ ਹੀ ਕੂੜਾ, ਕੂੜਾ ਹੀ ਕੂੜਾ ਪਿਆ ਹੋਵੇ ਤਾਂ ਫਿਰ ਕੀ ਹੋਊਗਾ? ਬਿਮਾਰੀਆਂ ਹੀ ਬਣਨੀਆਂ ਨਾ ਉੱਥੇ। ਸੋ ਜੇਕਰ ਆਪਾਂ ਨਾਲ ਨਾਲ ਹੀ ਕੂੜੇ ਨੂੰ ਸਾਫ਼ ਕਰਦੇ ਜਾਈਏ ਤਾਂ ਸਾਡਾ ਘਰ ਜਿਹੜਾ ਸਾਫ਼ ਸੁਥਰਾ ਹੋਊਗਾ। ਸੋ ਮੋਟਾਪਾ ਸਰੀਰ ਦੇ ਵਿੱਚ ਐਕਸਟਰਾ ਜਿਹੜੀ Fat ਆ, ਉਹਨੂੰ ਮੋਟਾਪਾ ਆਪਾਂ ਕਹਿੰਦੇ ਆ। ਹਾਂਜੀ।
ਸਰ, ਜਿਵੇਂ ਆਪਾਂ ਮੋਟਾਪੇ ਦੀ ਗੱਲ ਕਰ ਰਹੇ ਹਾਂ, ਪਰ ਨਾ ਇੱਕ ਹੁਣ ਦੀ ਜੇ ਗੱਲ ਕਰੀਏ, ਬੜਾ ਟ੍ਰੈਂਡ ਚੱਲ ਰਿਹਾ ਕੁੜੀਆਂ ਦੇ ਵਿੱਚ, ਚਾਹੇ ਉਹਨੂੰ ਜ਼ੀਰੋ ਫਿਗਰ ਕਹਿ ਲਓ, ਹਨਾ?
ਹਾਂਜੀ।
dieting ਕਰਦੀਆਂ ਨੇ ਕਈ ਤਰ੍ਹਾਂ ਦੇ, ਮਤਲਬ ਜਾਂ ਟਰੀਟਮੈਂਟ ਲੈਂਦੀਆਂ ਨੇ। ਕੀ ਤੁਹਾਨੂੰ ਲੱਗਦਾ ਵੀ ਉਹ ਐਕਸਰਸਾਈਜ਼ ਉਹ ਨਹੀਂ ਕਰ ਰਹੀਆਂ, ਸਿਰਫ dieting ਉਹ ਕਰ ਰਹੀਆਂ ਜਾਂ ਕੁਝ ਇਦਾਂ ਦੇ ਟਰੀਟਮੈਂਟ ਲੈ ਰਹੀਆਂ, ਉਹ ਕਿੰਨਾ ਕੁ ਸਹੀ ਆ?
ਦੇਖੋ, ਬੜੀ ਭੈਣ ਜੀ ਚਿੰਤਾ ਹੁੰਦੀ ਜੇ ਇਸ ਗੱਲ ਦੀ ਕਿ ਇਹ ਕੁੜੀਆਂ ਨੂੰ ਪਤਾ ਨਹੀਂ ਹੈਗਾ। ਅੱਜ ਕੋਈ ਜਿਹੜੀ 16 17 ਸਾਲ ਦੀਆਂ, 18 20 ਸਾਲ ਦੀਆਂ ਕੁੜੀਆਂ ਨੇ ਜਿਹੜੀਆਂ, ਉਹ ਇਸ ਚੱਕਰ 'ਚ ਪੈ ਗਈਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਅੱਗੇ ਜਾ ਕੇ ਸਾਡਾ ਵਿਆਹ ਵੀ ਹੋਣਾ ਹੈ, ਅਸੀਂ ਮਾਂ ਵੀ ਬਣਨਾ ਹੈ, ਸਾਡੇ ਦੇ ਵਿੱਚ ਕੋਈ ਨਿਊਟ੍ਰੀਸ਼ਨ ਹੈ ਹੀ ਨਹੀਂ ਅੱਜ ਦੀ ਡੇਟ ਦੇ ਵਿੱਚ, ਤੇ ਫਿਰ ਅੱਗੇ ਜਾ ਕੇ ਫਿਰ ਕੀ ਕਰਾਂਗੀਆਂ? ਤਾਂ ਫਿਰ ਜਿਹੜੀਆਂ ਗੰਭੀਰ ਸਮੱਸਿਆਵਾਂ, ਅੱਜ ਤੋਂ 20 ਸਾਲ ਪਹਿਲਾਂ, 10 ਸਾਲ ਪਹਿਲਾਂ ਕਿਸੇ ਨੇ ਨਾਮ ਹੀ ਨਹੀਂ ਸੁਣਿਆ, PCOD ਹੋ ਗਈ, PCOS ਹੋ ਗਿਆ, ਹੈ ਨਾ, ਐਂਜ਼ਾਇਟੀ ਹੋ ਗਈ, ਸਟ੍ਰੈਸ ਹੋ ਗਈ, ਹੈ ਨਾ, ਦਿਮਾਗ ਨਹੀਂ ਸਹੀ ਤਰੀਕੇ ਨਾਲ ਚੱਲਦਾ ਪਿਆ, ਹੈ ਨਾ। ਬਹੁਤ ਸਾਰੇ ਬੱਚੇ ਸਾਡੇ ਕੋਲ ਆਉਂਦੇ ਆ ਕਿ ਇਹਨੂੰ ਸਟ੍ਰੈਸ ਹੋ ਗਈ, ਇਹਨੂੰ ਐਂਜ਼ਾਇਟੀ ਹੋ ਗਈ, ਹੈ ਨਾ, ਇਹਦੀ ਪਿਗਮੈਂਟੇਸ਼ਨ ਹੋ ਗਈ, ਇਹਦੀ ਨਜ਼ਰ ਕਮਜ਼ੋਰ ਹੋ ਗਈ, ਇਹਦੇ ਛੇਤੀ ਵਾਲ ਚਿੱਟੇ ਹੋ ਗਏ। ਜਦ ਤੁਸੀਂ ਬਾਡੀ ਦੇ ਨਿਊਟ੍ਰੀਸ਼ਨ ਹੀ ਨਹੀਂ ਬਾਡੀ ਦੇ ਵਿੱਚ ਹੋਣੇ, ਤਾਂ ਫਿਰ ਤੁਸੀਂ ਕੀ ਕਰ ਲਓਗੇ? ਸੋ ਪਤਲੇ ਹੋਣ ਦੇ ਚੱਕਰ ਵਿੱਚ ਬਹੁਤ ਸਾਰੀਆਂ ਬੀਬੀਆਂ ਭੈਣਾਂ ਨੇ ਇਹ ਕੰਮ ਕੀਤਾ ਕਿ ਡਾਈਟ ਨੂੰ ਛੱਡ ਦਿੱਤਾ। ਪਿੱਛੇ ਜੇ ਕੋਈ ਕੰਪਨੀ ਚੱਲੀ ਸੀ ਜਿਸ ਨੇ ਕਿਹਾ ਸੀਗਾ ਕਿ ਸਾਡਾ ਹੀ ਪ੍ਰੋਡਕਟ ਯੂਜ਼ ਕਰੋ, ਹੋਰ ਕੁਝ ਨਾ ਖਾਓ। ਦੇਖੋ, ਹੁਣ ਬਾਡੀ ਸਾਡੀ ਬਣੀ ਆ ਬਹੁਤ ਸਾਰੀਆਂ ਚੀਜ਼ਾਂ ਤੋਂ। ਉਹ ਜਿੰਨੀਆਂ ਚੀਜ਼ਾਂ ਤੋਂ ਬਾਡੀ ਬਣੀ ਆ, ਉਹ ਸਾਰੀਆਂ ਚੀਜ਼ਾਂ ਬਾਡੀ ਨੂੰ ਚਾਹੀਦੀਆਂ ਵਾ। ਜੇਕਰ ਤੁਸੀਂ ਨਹੀਂ ਦਿੰਦੇ ਉਹ ਬਾਡੀ ਨੂੰ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਸਾਡੇ ਸਰੀਰ ਦੇ ਵਿੱਚੋਂ। ਸੋ ਉਹਦੇ ਬੜੇ ਭੈੜੇ ਰਿਜ਼ਲਟ ਲੋਕਾਂ ਤੇ ਆਏ। ਲੋਕਾਂ ਨੇ ਉਹਨਾਂ ਦੇ ਪ੍ਰੋਡਕਟ ਯੂਜ਼ ਕਰਕੇ ਫਿਰ ਹੁਣ ਸਾਰੀ ਉਮਰ ਤਾਂ ਤੁਸੀਂ ਉਹਨਾਂ ਦੇ ਪ੍ਰੋਡਕਟ ਨਹੀਂ ਖਾ ਸਕਦੇ ਨਾ ਰੋਟੀ ਨੂੰ ਛੱਡ ਕੇ। ਤੁਸੀਂ ਦੱਸੋ, ਰੋਟੀ ਆਪਾਂ ਛੱਡ ਸਕਦੇ ਹਾਂ ਸਾਰੀ ਉਮਰ ਲਈ?
ਨਹੀਂ ਛੱਡ ਸਕਦੇ।
ਨਹੀਂ ਛੱਡੀ ਜਾ ਸਕਦੀ ਨਾ। ਸੋ ਆਪਣੀ ਰੋਟੀ ਨੂੰ ਹੀ ਕਲੀਨ ਕਰਨਾ ਚਾਹੀਦਾ ਆ ਤੇ ਥੋੜਾ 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 ਕੁਝ, ਸਾਰਾ ਕੁਝ ਹੀ ਖਾਣਾ ਚਾਹੀਦਾ ਸਾਨੂੰ। ਇਹ ਨਹੀਂ ਹੈ ਕਿ ਕੋਈ ਚੀਜ਼ ਨੂੰ ਬਿਲਕੁਲ ਛੱਡ ਹੀ ਦਿਓ, ਠੀਕ ਹੈ। ਸੋ ਉਹ ਪ੍ਰੋਡਕਟ ਦੇ ਰਿਜ਼ਲਟ ਆਏ ਕਿ ਲੋਕੀ ਬਹੁਤ ਜ਼ਿਆਦਾ ਬਿਮਾਰ ਹੋ ਗਏ। ਕਈਆਂ ਲੋਕਾਂ ਦੀ ਈਵਨ then ਕਿ ਉਹਨਾਂ ਨੂੰ ਜਾਨ ਤੋਂ ਵੀ ਹੱਥ ਧੋਣਾ ਪਿਆ, ਉਹ ਇਹੋ ਜਿਹੇ ਸੀਗਾ ਉਹਨਾਂ ਦਾ ਸਿਸਟਮ। ਪਰ ਜਿਹੜਾ ਪਤਲੇ ਹੋਣ ਵਾਸਤੇ ਬੀਬੀਆਂ ਬਹੁਤ ਜ਼ਿਆਦਾ ਡਾਈਟ ਨੂੰ ਆਪਣੇ ਨੂੰ ਟਾਈਟ ਕਰ ਦਿੰਦੀਆਂ ਨੇ ਨਾ, ਉਹਨਾਂ ਦੇ ਵਿੱਚ ਫਿਰ ਇੰਨੀ ਵੀਕਨੈਸ ਆ ਜਾਂਦੀ ਆ, ਫਿਰ ਉਹਨਾਂ ਨੂੰ ਜ਼ਿੰਦਗੀ ਸਰਵਾਈਵਲ ਵਾਸਤੇ ਵੀ ਉਹਨਾਂ ਕੋਲ ਹਿੰਮਤ ਜਿਹੜੀ ਨਹੀਂ ਬਚਦੀ। ਤਾਂ ਇਦਾਂ ਨਹੀਂ ਕਰਨਾ ਚਾਹੀਦਾ। ਸਾਰਾ ਕੁਝ ਖਾਓ, ਥੋੜਾ ਥੋੜਾ ਖਾਓ। ਜੇ ਤੁਸੀਂ ਪਤਲੇ ਹੀ ਹੋਣਾ ਤੇ ਐਕਸਰਸਾਈਜ਼ ਕਰੋ, ਜਿਮ ਦਾ ਰਾਹ ਫੜੋ। ਇਹ ਕੋਈ ਨਹੀਂ ਹੈਗਾ ਕਿ ਰੋਟੀ ਛੱਡ ਕੇ ਪਤਲੇ ਹੋਣ ਵਾਲਾ ਕੋਈ ਤੁਕ ਵਾਲੀ ਗੱਲ ਨਹੀਂ ਹੈਗੀ।